ਆਪਾਂ ਵੇਖੋ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੇ ਫੈਨ ਆ, ਹਨਾ, ਉਹ ਦੇਖੋ ਰਹਿਣਾ ਵੀ ਆ। ਇਹ ਤੇ ਹੈ ਨਹੀਂ ਕਿ ਅੱਜ ਆਪਾਂ ਚੋਣ ਲੜਦੇ ਪਏ ਆਪਾਂ ਆਪਣੇ ਯੋਧਿਆਂ ਨੂੰ ਭੁੱਲ ਜਾਈਏ।
ਰਾਜਾ ਵੜਿੰਗ ਵੀ ਇੱਥੇ ਜਦੋਂ ਆਉਂਦੇ ਨੇ ਤਾਂ ਇੱਕ ਬਿਆਨ ਨੇ ਜਿਹੜਾ ਉਹ ਹਰ ਵਾਰ ਦੇ ਕੇ ਜਾਂਦੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਹਿੰਦੁਸਤਾਨ ਚਾਹੀਦਾ। ਕੀ ਇੱਥੇ ਕੋਈ ਖਾਲਿਸਤਾਨ ਦੀ ਗੱਲ ਹੋ ਰਹੀ ਹੈ? ਤੁਹਾਡੇ ਵੱਲੋਂ ਬਿਆਨ ਦਿੱਤਾ ਗਿਆ ਹੋਵੇ ਕੋਈ?
ਨਹੀਂ ਜੀ ਨਹੀਂ, ਦੇਖੋ ਖਾਲਿਸਤਾਨ ਦੀ ਮੇਰੇ ਵੱਲੋਂ ਦੱਸੋ ਇੱਕ ਵੀ ਕੋਈ ਬਿਆਨ ਲਾਇਆ ਹੋਵੇ, ਹਨਾ। ਪਹਿਲਾਂ ਦੱਸੋ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ, ਖਾਲਿਸਤਾਨ ਬਾਰੇ ਕਿਹਾ ਕਿੰਨੇ ਹਜੇ ਤੱਕ ਇਹਨਾਂ ਨੂੰ? ਇਹ ਤੇ ਵੇਖੋ ਰਾਜਾ ਵੜਿੰਗ ਨਾ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ। ਸਭ ਨੂੰ ਪਤਾ ਹੈ ਕਿ ਜਿਹੜੀ ਪਹਿਲੀਆਂ ਸਰਕਾਰਾਂ ਵਾ, ਹਨਾ, ਉਹ ਕਿਤੇ ਨਾ ਡਰੀਆਂ ਪਈਆਂ, ਬੁਖਲਾ ਗਈਆਂ ਹੋਈਆਂ, ਹਨਾ। ਜਦੋਂ ਦਾ ਮੈਂ ਆਇਆ ਇੱਥੇ ਲਾਈਨ ਦੇ ਵਿੱਚ ਆ, ਹੁਣ ਇਲੈਕਸ਼ਨ ਹੋਣ ਲੱਗੇ, ਤੁਸੀਂ ਗਰਾਊਂਡ ਤੇ ਵੇਖਿਓ, ਚੈੱਕ ਕਰਨਾ, ਸਾਰਿਆਂ ਨੂੰ ਨਸ਼ਾ ਵੰਡਣਾ ਜੀ ਇਹਨਾਂ ਨੇ, ਸੂਟ ਵੰਡਣੇ, ਪੈਸੇ ਵੰਡਣੇ, ਸਾਰਾ ਕੁਝ ਕਰਨਾ ਇਹਨਾਂ ਨੇ। ਦੇਖੋ ਸਭ ਤੋਂ ਪਹਿਲਾਂ ਇਹ ਜੇ ਅਸੀਂ ਪਹਿਲ ਦੇ ਆਧਾਰ ਤੇ ਨਾ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਰੱਖਣਾ। ਰੀਜ਼ਨ ਦੇਖੋ ਇਹ ਜੇ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, ਹਜੇ ਤੱਕ ਸਰਕਾਰਾਂ ਸੁੱਤੀਆਂ ਪਈਆਂ। ਇਹ ਭਾਜੀ ਬਹੁਤ ਜ਼ਰੂਰੀ ਆ। ਤਾਂ ਹੁਣ ਵੇਖ ਲਓ ਸਰਕਾਰ ਇੱਥੇ ਕੱਲ੍ਹ ਭਗਵੰਤ ਮਾਨ ਸਾਹਿਬ ਇਹ ਧਰਨਾ ਲੱਗ ਗਿਆ ਸੀ, ਇੱਥੇ ਵੀ ਤਰਨ ਤਾਰਨ ਲੱਗਾ ਸੀ ਹਲਕਾ, ਤੇ ਭਾਈ ਕਿੰਨਾ ਲਾਠੀ ਚਾਰਜ ਕੀਤਾ, ਮਤਲਬ ਸਰਦਾਰਾਂ ਦੀਆਂ ਪੱਗਾਂ ਲਾਹੀਆਂ ਨੇ, ਪੱਗਾਂ ਰੋਲੀਆਂ ਇਹਨਾਂ ਨੇ।
ਜਿਮਨੀ ਚੋਣ ਨੂੰ ਲੈ ਕੇ ਜਿਹੜਾ ਮਾਹੌਲ ਪੂਰੀ ਤਰ੍ਹਾਂ ਭਖਦਾ ਨਜ਼ਰ ਆ ਰਿਹਾ ਹੈ, ਤਾਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਸਾਂਝੇ ਉਮੀਦਵਾਰ ਮਨਦੀਪ ਸਿੰਘ ਖਾਲਸਾ ਅੱਜ ਆਪਣਾ ਨਾਮਜ਼ਦਗੀ ਫਾਰਮ ਭਰਨ ਇੱਥੇ ਪੁੱਜੇ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦਾ ਕਿ ਕੀ ਮੁੱਦੇ ਨੇ, ਕੀ ਉਹਨਾਂ ਦਾ ਕਹਿਣਾ ਹੈ ਇਸ ਸਾਰੇ ਮਾਮਲੇ ਤੇ, ਕਿਉਂਕਿ ਹੁਣੇ-ਹੁਣੇ ਜਿਹੜਾ ਨਾਮਜ਼ਦਗੀ ਪੱਤਰ ਭਰ ਕੇ ਆਏ ਨੇ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਦੀਪ ਸਿੰਘ ਜੀ, ਅੱਜ ਪੁੱਜੇ ਹੋ, ਕਿੱਦਾਂ ਦਾ ਸੰਗਤਾਂ ਦਾ ਉਤਸ਼ਾਹ ਹੈ ਜਿਹੜਾ ਤੁਹਾਡੇ ਨਾਲ ਬਾਬਾ ਬੁੱਢਾ ਸਾਹਿਬ ਤੋਂ ਆਰੰਭ ਹੋਏ ਪਵਿੱਤਰ ਧਰਤੀ ਤੋਂ ਤਾਂ ਇੱਥੇ ਪੁੱਜੇ ਹੋ, ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਦੇਖੋ ਅੱਜ ਅਸੀਂ ਆਪਣੇ ਕਾਗਜ਼ ਆਪਾਂ ਨਾਮਜ਼ਦਗੀ ਕਰਨ ਆਏ ਸੀ, ਸੰਗਤਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ, ਬੜੀ ਗੁਰੂ ਸਾਹਿਬ ਦੀ ਕਿਰਪਾ ਰਹੀ ਹੈ, ਕਿਸੇ ਚੀਜ਼ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਜਿੰਨਾ ਅਸੀਂ ਸੋਚਿਆ ਉਸ ਤੋਂ ਵੱਧ ਸਾਨੂੰ ਜ਼ਿਆਦਾ ਹੁੰਗਾਰਾ ਮਿਲਿਆ ਸਾਨੂੰ।
ਮਨਦੀਪ ਸਿੰਘ ਜੀ, ਕੀ ਮੁੱਦੇ ਕੀ ਨੇ ਤਰਨ ਤਾਰਨ ਦੇ, ਕਿਉਂਕਿ ਪੰਥਕ ਹਲਕਾ ਵੀ ਕਿਹਾ ਜਾਂਦਾ ਨਾ, ਕਿਤੇ ਨਾ ਕਿਤੇ ਰਾਜਾ ਵੜਿੰਗ ਵੀ ਇੱਥੇ ਜਦੋਂ ਆਉਂਦੇ ਨੇ ਤਾਂ ਇੱਕ ਬਿਆਨ ਨੇ ਜਿਹੜਾ ਉਹ ਹਰ ਵਾਰ ਦੇ ਕੇ ਜਾਂਦੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਹਿੰਦੁਸਤਾਨ ਚਾਹੀਦਾ। ਕੀ ਇੱਥੇ ਕੋਈ ਖਾਲਿਸਤਾਨ ਦੀ ਗੱਲ ਹੋ ਰਹੀ ਹੈ? ਤੁਹਾਡੇ ਵੱਲੋਂ ਬਿਆਨ ਦਿੱਤਾ ਗਿਆ ਹੋਵੇ ਕੋਈ?
ਨਹੀਂ ਜੀ ਨਹੀਂ, ਦੇਖੋ ਖਾਲਿਸਤਾਨ ਦੀ ਮੇਰੇ ਵੱਲੋਂ ਦੱਸੋ ਇੱਕ ਵੀ ਕੋਈ ਬਿਆਨ ਲਾਇਆ ਹੋਵੇ, ਹਨਾ। ਪਹਿਲਾਂ ਦੱਸੋ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ, ਖਾਲਿਸਤਾਨ ਬਾਰੇ ਕਿਹਾ ਕਿੰਨੇ ਹਜੇ ਤੱਕ ਇਹਨਾਂ ਨੂੰ? ਦੇਖੋ ਅਸੀਂ ਆਪਾਂ ਆਪਾਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ, ਉਹ ਅੱਜ ਵੀ ਕਰਦੇ, ਕੱਲ੍ਹ ਵੀ ਕਰਦੇ, ਪਰਸੋਂ ਵੀ ਕਰਦੇ ਰਵਾਂਗੇ। ਇਹ ਤੇ ਹੈ ਨਹੀਂ ਕਿ ਆਪਾਂ ਖਾਲਸਾ ਰਾਜ ਬਾਰੇ ਮਨਾ ਕਰ ਦਈਏ, ਹਨਾ, ਉਹ ਸਾਡਾ ਦੇਖੋ ਜ਼ਰੂਰੀ ਵੀ ਹੈ। ਫਿਰ ਆਪਾਂ ਵੇਖੋ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੇ ਫੈਨ ਆ, ਹਨਾ, ਉਹ ਦੇਖੋ ਰਹਿਣਾ ਵੀ ਆ। ਇਹ ਤੇ ਹੈ ਨਹੀਂ ਕਿ ਅੱਜ ਆਪਾਂ ਚੋਣ ਲੜਦੇ ਪਏ ਆਪਾਂ ਆਪਣੇ ਯੋਧਿਆਂ ਨੂੰ ਭੁੱਲ ਜਾਈਏ। ਉਹ ਤੇ ਪਹਿਲ ਦੇ ਆਧਾਰ ਤੇ ਆ ਜੀ ਯੋਧੇ ਆਪਣੇ।
ਅੱਛਾ, ਰਾਜਾ ਵੜਿੰਗ ਵੱਲੋਂ ਇੱਕ ਅਪੀਲ ਕੀਤੀ ਗਈ, ਇੱਕ ਭਾਸ਼ਣ ਤੁਸੀਂ ਵੀ ਸੁਣਿਆ ਹੋਵੇਗਾ ਕਿ ਹਿੰਦੂਆਂ ਨੂੰ ਕਿਹਾ ਕਿ ਵੋਟਾਂ ਨਾ ਪਾਈਆਂ ਜਾਣ। ਕੀ ਰਾਜਾ ਵੜਿੰਗ ਦਾ ਜਿਹੜਾ ਸਿੱਖ ਵੋਟ ਦੇ ਉੱਤੋਂ ਕਾਂਗਰਸ ਪਾਰਟੀ ਦਾ ਕੀ ਭਰੋਸਾ ਉੱਠ ਚੁੱਕਾ ਹੈ ਜੋ ਇਹੋ ਜਿਹੇ ਬਿਆਨ ਦੇ ਰਹੇ ਨੇ? ਰਾਜਾ ਵੜਿੰਗ ਦਾ ਕਹਿਣਾ ਹੈ ਕਿ ਜਿਹੜੇ ਹਿੰਦੂ ਆ ਉਹ ਤੁਹਾਨੂੰ ਵੋਟ ਨਾ ਕਰਨ। ਕੀ ਰਾਜਾ ਵੜਿੰਗ ਦਾ ਜਿਹੜਾ ਸਿੱਖ ਵੋਟ ਤੋਂ ਕਾਂਗਰਸ ਪਾਰਟੀ ਦਾ ਭਰੋਸਾ ਉੱਠ ਚੁੱਕਾ ਜੋ ਇਹੋ ਜਿਹੇ ਬਿਆਨ ਦੇ ਰਹੇ ਨੇ?
ਦੇਖੋ, ਇਸ ਤਰ੍ਹਾਂ ਜੇ ਜਿਹੜਾ ਰਾਜਾ ਵੜਿੰਗ ਨੇ ਬਿਆਨ ਦਿੱਤਾ, ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਵਾਂ, ਅਸੀਂ ਹੁਣ ਤਿੰਨ ਸਾਲ ਤੋਂ ਪਰਿਵਾਰ ਬਾਹਰ ਆ, ਸਾਨੂੰ ਵੇਖੋ ਪਰਿਵਾਰ ਦੇ ਵਿੱਚ ਅੱਜ ਤੱਕ ਵਹਾਓ ਕਿਸੇ ਦੇ ਉੱਤੇ ਸਾਡੇ ਤੋਂ ਕੇਸ ਚੱਲਦਾ ਹੋਵੇ, ਪਰਚਾ ਚੱਲਦਾ ਹੋਵੇ, ਜਾਂ ਆਪਾਂ ਕਹਿੰਦੇ ਧੱਕੇਸ਼ਾਹੀ ਕੀਤੀ ਹੋਵੇ। ਇਹ ਤੇ ਵੇਖੋ ਰਾਜਾ ਵੜਿੰਗ ਨਾ ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ। ਰੀਜ਼ਨ ਵੇਖੋ ਇਹ ਹੈ ਕਿ ਸਭ ਨੂੰ ਪਤਾ ਹੈ ਕਿ ਜਿਹੜੀ ਪਹਿਲੀਆਂ ਸਰਕਾਰਾਂ ਵਾ ਹਨਾ, ਉਹ ਕਿਤੇ ਨਾ ਡਰੀਆਂ ਪਈਆਂ, ਬੁਖਲਾ ਗਈਆਂ ਹੋਈਆਂ ਹਨਾ। ਜਦੋਂ ਦਾ ਮੈਂ ਆਇਆ ਇੱਥੇ ਲਾਈਨ ਦੇ ਵਿੱਚ, ਕਿਉਂਕਿ ਮੇਰਾ ਲਾਈਨ ਨਹੀਂ ਹੈਗੀ ਇਹ ਵਾਲੀ, ਮੈਂ ਅੱਜ ਸਟਾਰਟਿੰਗ ਕੀਤੀ ਹੈ। ਬਾਕੀ ਚਲੋ ਗੁਰੂ ਸਾਹਿਬ ਸੇਵਾ ਕਰਨਗੇ, ਆਪਾਂ ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਸੇਵਾ ਕਰਾਂਗੇ। ਤੇ ਹੁਣ ਰਾਜਾ ਵੜਿੰਗ ਨੂੰ ਬਿਆਨ ਦੇਣ ਲੱਗੇ ਪਹਿਲਾਂ ਸੋਚਣਾ ਚਾਹੀਦਾ, ਇਹ ਉਹ ਕਾਂਗਰਸ ਦਾ ਰਾਜਾ ਵੜਿੰਗ ਹੈ ਜਿਹਨੇ ਮਤਲਬ ਕਿ ਆਪਣਾ ਉਹ ਬਿਆਨ ਦਿੱਤਾ, ਇਹ ਅਕਾਲ ਤਖਤ ਸਾਹਿਬ ਤੇ ਆਪਣਾ ਢਾਹ ਢਹਿ ਢੇਰੀ ਕਰਦਾ ਸੀ, ਦਿੱਲੀ ਵਿੱਚ ਸਿੱਖਾਂ ਦੇ ਨਾਲ ਨਸਲਕੁਸ਼ੀ ਕਿੰਨੀ ਹੋ ਚੁੱਕੀ ਸੀ। ਇਹ ਕਿਤੇ ਨਾ ਕਿਤੇ ਵੇਖੋ ਜਾਣ ਬੁੱਝ ਕੇ ਨਾ ਪੰਜਾਬ ਦਾ ਮਾਹੌਲ ਸਰਕਾਰਾਂ ਖਰਾਬ ਕਰਦੀਆਂ ਪਈਆਂ। ਨਸ਼ਾ ਵੇਖੋ ਇਹ ਵਰਤਾਉਂਦੀਆਂ ਆ। ਹੁਣ ਇਲੈਕਸ਼ਨ ਹੋਣ ਲੱਗੇ, ਤੁਸੀਂ ਗਰਾਊਂਡ ਤੇ ਵੇਖਿਓ, ਚੈੱਕ ਕਰਨਾ, ਸਾਰਿਆਂ ਨੂੰ ਨਸ਼ਾ ਵੰਡਣਾ ਜੀ ਇਹਨਾਂ ਨੇ, ਸੂਟ ਵੰਡਣੇ, ਪੈਸੇ ਵੰਡਣੇ, ਸਾਰਾ ਕੁਝ ਕਰਨਾ ਇਹਨਾਂ ਨੇ। ਪਰ ਸਾਡੀ ਵੱਲੋਂ ਵੇਖਿਓ ਇੱਕ ਰੁਪਈਆ ਨਹੀਂ ਆਪਾਂ ਕਿਸੇ ਨੂੰ ਦੇਣਾ, ਕਿਉਂਕਿ ਭਾਵੇਂ ਸੇਵਾ ਕਰਨਾ ਨਾ ਕਿ ਰਾਜ ਕਰਨ ਆਏ ਆ।
ਅੱਛਾ ਮਨਦੀਪ ਸਿੰਘ ਜੀ, ਮੁੱਖ ਮੁੱਦੇ ਕੀ ਰਹਿਣਗੇ ਤਰਨ ਤਾਰਨ ਦੇ? ਕੀ ਮੁੱਦਾ ਹੈ ਤੁਹਾਡਾ ਸਭ ਤੋਂ ਪਹਿਲਾਂ? ਅਗਰ ਸੰਗਤ ਫਤਵਾ ਦਿੰਦੀ ਹੈ ਤਾਂ ਕੀ ਤੁਹਾਡੇ ਮਨ ਦੇ ਜ਼ਿਹਨ ਦੇ ਵਿੱਚ ਹੈ ਕਿ ਇਹ ਚੀਜ਼ ਨੂੰ ਜਿਹੜਾ ਸਭ ਤੋਂ ਪਹਿਲਾਂ ਤਰਨ ਤਾਰਨ ਦੇ ਵਿੱਚ ਉਹ ਖਤਮ ਕਰਾਂਗੇ?
ਦੇਖੋ, ਸਭ ਤੋਂ ਪਹਿਲਾਂ ਇਹ ਜੇ ਅਸੀਂ ਪਹਿਲ ਦੇ ਆਧਾਰ ਤੇ ਨਾ ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੁੱਦਾ ਰੱਖਣਾ। ਰੀਜ਼ਨ ਦੇਖੋ ਇਹ ਜੇ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, ਹਜੇ ਤੱਕ ਸਰਕਾਰਾਂ ਸੁੱਤੀਆਂ ਪਈਆਂ। ਇਹ ਭਾਜੀ ਬਹੁਤ ਜ਼ਰੂਰੀ ਹੈ, ਕਿਉਂਕਿ ਵੇਖੋ ਸਰਕਾਰ ਜਦੋਂ ਕੋਈ ਵੀ ਬਣਦੀ ਹੈ ਨਾ ਭਾਜੀ, ਉਹ ਮਤਲਬ ਕਿ ਉਹ ਮਤਲਬ ਕਹਿ ਦਿੰਦੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਕਾਨੂੰਨ ਬਣਾਵਾਂਗੇ, ਪਰ ਸਰਕਾਰਾਂ ਦੀ ਨਲਾਇਕੀ ਹੈ ਭਾਜੀ, ਕੋਈ ਕੰਮ ਨਹੀਂ ਕਰਕੇ ਰਾਜੀ ਸਰਕਾਰ, ਇੱਕ ਵੀ ਕੰਮ ਨਹੀਂ ਸਰਕਾਰ ਨੇ ਕੀਤਾ। ਹੁਣ ਵੇਖ ਲਓ ਸਰਕਾਰ ਇੱਥੇ ਕੱਲ੍ਹ ਭਗਵੰਤ ਮਾਨ ਸਾਹਿਬ ਇਹ ਧਰਨਾ ਲੱਗ ਗਿਆ ਸੀ, ਇੱਥੇ ਵੀ ਤਰਨ ਤਾਰਨ ਲੱਗਾ ਸੀ ਹਲਕਾ, ਤੇ ਭਾਈ ਕਿੰਨਾ ਲਾਠੀ ਚਾਰਜ ਕੀਤਾ, ਮਤਲਬ ਸਰਦਾਰਾਂ ਦੀਆਂ ਪੱਗਾਂ ਲਾਹੀਆਂ ਨੇ, ਪੱਗਾਂ ਰੋਲੀਆਂ ਇਹਨਾਂ ਨੇ। ਕਿਤੇ ਨਾ ਕਿਤੇ ਭਾਈ ਹਜੇ ਵੀ ਸਰਕਾਰ ਜਿਹੜੀ ਆਪਣੀ ਧੱਕੇਸ਼ਾਹੀ ਕਰਨ ਤੋਂ ਬਾਜ਼ ਨਹੀਂ ਆਉਂਦੀ ਵੀ।
ਸਿੱਖ ਸੰਗਤ ਨੂੰ ਕੀ ਅਪੀਲ ਆਖਰ ਵਿੱਚ?
ਦੇਖੋ, ਮੈਂ ਸਿੱਖ ਸੰਗਤ ਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਵੇਖੋ ਉਹਨਾਂ ਨੇ ਤਾਂ ਅੱਗੋਂ ਵੋਟਾਂ ਮੰਗਣ ਆਣੀਆਂ ਜੇ, ਜਦੋਂ ਵੀ ਇਹ ਵੋਟਾਂ ਮੰਗਣ ਜਦੋਂ ਵੀ ਵੋਟਾਂ ਮੰਗਣ ਆਉਣਗੇ ਨਾ, ਇਹਨਾਂ ਨੂੰ ਇੱਕੋ ਗੱਲ ਕਹਿਣੀ, ਤੁਸੀਂ ਆਪਣਾ ਕੰਮ ਵਿਖਾਓ, ਕੀਤਾ ਕੀ ਗਰਾਊਂਡ ਦੇ ਵਿੱਚ। ਤਿੰਨ ਸਾਲ ਸਰਕਾਰ ਤੇ ਵੇਖੋ ਇਹਨਾਂ ਦੀ ਰਹਿ ਚੁੱਕੀ ਹੈ ਨਾ, ਤਿੰਨ ਸਾਲ ਦੇ ਵਿੱਚ ਕੀ ਵੀ ਕੰਮ ਵਿਖਾ ਦਿਓ ਕੀਤਾ ਹੋਵੇ। ਜੇ ਤਿੰਨ ਸਾਲ 'ਚ ਕੰਮ ਕੀਤਾ ਤੇ ਵੋਟਾਂ ਮੰਗਣ ਦੀ ਲੋੜ ਨਹੀਂ ਜਿਹਨਾਂ ਨੂੰ ਪੈਣੀ ਸੀ।
ਧੰਨਵਾਦ। ਸੋ ਇਹ ਸਨ ਸਾਡੇ ਨਾਲ ਉਮੀਦਵਾਰ ਮਨਦੀਪ ਸਿੰਘ ਖਾਲਸਾ, ਜਿਨ੍ਹਾਂ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤਾ ਗਿਆ ਤੇ ਕਿਤੇ ਨਾ ਕਿਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਦਾ ਜਿਹੜਾ ਮੁੱਖ ਮੁੱਦਾ ਰਹੇਗਾ ਉਹ ਨਸ਼ਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਇਨਸਾਫ ਦਿਵਾਉਣਾ ਇਹਨਾਂ ਦਾ ਅਹਿਮ ਮੁੱਦਾ ਹੈ। ਕੈਮਰਾਮੈਨ ਮਹਿਕ ਨਾਲ ਰਵੀ ਖਹਿਰਾ, Punjabi lok channel, ਤਰਨਤਾਰਨ।